ਸਵਰਗਵਾਸੀ ਹਰਜੀਤ ਸਿੰਘ ਸਾਨੂੰ ਮੇਰੇ ਆ ਕੇ
ਸੋਹਣ ਸਿੰਘ ਜੀ ਗੜੀ ਮਾਨ ਸਿੰਘ ਵਾਲੇ ਅਗਲੇ ਮਹੀਨੇ ਦੀ ਨੌਂ ਤਰੀਕ ਲਈ ਸੱਦੇ ਪੱਤਰ ਦਿੰਦੇ ਆ। ਅੱਜ ਦੀ ਫਾਈਨਲ kushti ਕਹਿੰਦੇ ਸ਼ੁਰੂ ਹੋ ਚੁੱਕੀ ਨਾ ਮੱਲਾਂ ਦੇ ਦਰਮਿਆਨ ਤੇ ਸਰਦਾਰ ਅਵਤਾਰ ਸਿੰਘ ਜੀ ਕੋਲਾ khaira ਵੱਡੀਆਂ ਫਲੋਰ ਵਾਲੇ ਅੱਜ ਦੇ chinj mela ਨੂੰ live ਦੇਖ ਰਹੇ ਆ ਤੇ ਸੂਰਜ।
ਹਾਂਜੀ ਭਾਜੀ ਵੀ ਜਿਹੜੇ ਆਹ ਅਖਾੜੇ ਦੇ ਵਿੱਚ ਉਹਨੇ ਮੇਰੇ ਵੀਰ ਪਲੀਜ਼ ਉਹ ਥੱਲੇ ਬੈਠ ਜਾਓ ਜਾਂ ਇੱਕ ਸਾਈਡ ਤੇ ਹੋ ਜਾਓ, ਕਿਉਂਕਿ ਫਾਈਨਲ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ, ਬਹੁਤ ਹੀ ਸ਼ਾਨਦਾਰ ਕੁਸ਼ਤੀਆਂ ਚੱਲ ਰਹੀਆਂ ਇਸ ਵੇਲੇ।
ਪਹਿਲਾ ਸਨਮਾਨ ਸਰਪੰਚ ਸਾਹਿਬ ਦਾ ਮੈਨੂੰ ਪਤਾ। ਹੈਲੋ ਹੈਲੋ ਹੈਲੋ, ਗੜੀ ਮਾਨ ਸਿੰਘ ਜੀ ਦੇ ਸਰਪੰਚ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ।
ਇੱਕ ਭਲਵਾਨਾਂ ਨੂੰ ਬੇਨਤੀ ਥੱਲੇ ਬਹਿ ਜਾਓ। ਹਾਂਜੀ,
ਅਸੀਂ ਪਹਿਲਾਂ ਜੀ ਆਇਆਂ ਨੂੰ ਕਹਿੰਦੇ ਹਾਂ, ਫਿਰ ਧੰਨਵਾਦ ਕਰਦੇ ਹਾਂ ਔਰ ਸਨਮਾਨ ਕੀਤਾ ਜਾ ਰਿਹਾ। ਸੋ ਨਾਲ ਹੀ
ਉਧਰ ਮੋਹਨ ਸਿੰਘ ਜੀ ਢੇਸੀ ਰੂਪੋਵਾਲ ਤੋਂ, ਕਹਿੰਦੇ ਮਨਪ੍ਰੀਤ ਢੇਸੀ ਤੇ ਹਰਪ੍ਰੀਤ ਢੇਸੀ ਦੇ ਪਿਤਾ ਜੀ, ਅੰਟਾਰੀਓ ਕਬੱਡੀ ਕਲੱਬ ਅੰਟਾਰੀਓ ਦੇ ਮੇਨ ਆਰਗੇਨਾਈਜ਼ਰ ਮਨਪ੍ਰੀਤ ਢੇਸੀ ਜੀ, ਉਹਨਾਂ ਦੇ ਡੈਡੀ ਮੋਹਨ ਢੇਸੀ ਜੀ ਪਹੁੰਚੇ ਨੇ, ਧੰਨਵਾਦ।
ਇੱਧਰ ਵੱਡੀਆਂ ਕੁਸ਼ਤੀਆਂ ਦੋ ਚੱਲ ਰਹੀਆਂ ਨੇ ਉੱਪਰਲੇ ਪਾਸੇ।
ਹਰਮੇਲ ਢੇਸੀ ਜੀ।
ਇੱਕ ਮਿੰਟ ਲੱਗੇ ਜੀ।
ਹਾਂਜੀ,
ਇਧਰਲੇ ਪਾਸੇ ਉੱਪਰਲੇ ਪਾਸੇ ਰਵੀ ਪਹਿਲਵਾਨ, ਸੌਰੀ ਬਾਜ ਪਹਿਲਵਾਨ ਜੀ ਰੌਣੀ ਤੇ ਥੱਲੜੇ ਪਾਸੇ ਸਾਹਮਣੇ ਦੇਖਾਂਗੇ ਹਰਮਨ ਪਹਿਲਵਾਨ ਜੀ ਆਲਮ।
ਵਾਸੀ ਵੱਡਾ ਯੋਗਦਾਨ ਨਾਲ ਜਗਦੀਸ਼ ਮਾਸਟਰ ਜੀ ਧੰਨਵਾਦ ਕਰਦੇ ਆ।
ਰਿੰਕਾ ਆਪ ਸਾਹਿਬ, ਇੱਕ ਮਿੰਟ ਜੀ। ਇੱਕ ਆਪਾਂ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਇੱਕ ਬਹੁਤ ਬੜੀ ਟ੍ਰੈਜਡੀ ਹੋਈ ਸੀ।
ਅਖਾੜੇ ਦੇ ਅੰਦਰ ਨਾ ਜਾਓ, ਥੋੜੇ ਜਿਹਾ ਪਿੱਛੇ ਹੋ ਜਾਓ ਭਾਜੀ ਪਲੀਜ਼। ਆਹ ਪਿੱਛੇ ਵੀ ਸਟੇਜ ਤੇ ਬੈਠੇ ਆ, ਉਹ ਵੀ ਦੇਖਦੇ ਆ।
ਸਾਡੇ ਬਹੁਤ ਹੀ ਸਤਿਕਾਰਯੋਗ ਚਾਸੀ ਜੀ ਆਏ ਹੋਏ, ਮਹਿਮੀ ਸਾਹਿਬ, ਜਗਦੀਸ਼ ਮਹਿਮੀ ਜੀ,
ਥੱਲੇ ਬਹਿ ਜਾਓ ਭਾਜੀ, ਥੱਲੇ ਬਹਿ ਜਾਓ ਪਲੀਜ਼ ਯਾਰ, ਪਿੱਛੇ ਦੀਦਾ ਨਹੀਂ ਸਾਡੇ ਵੀ।
ਮਾਸਟਰ ਜਗਦੀਸ਼ ਮਹਿਮੀ ਜੀ,
ਹਾਂ
ਰਿੰਕੇ ਹੁਣ ਆਪਾਂ ਇਹ kushti ਦੇ ਨਾਲ ਜੁੜੀਏ।
ਹਾਂ, kushti ਨਾਲ ਜੁੜੀਏ। ਆ ਭਲਵਾਨਾ ਬੇਟਾ, ਥੱਲੇ ਬਹਿ ਜਾ, ਥੱਲੇ ਬਹਿ, ਥੱਲੇ ਬਹਿ ਜਾ, ਥੱਲੇ ਬਹਿ ਜਾ।
ਰੂਪੋਵਾਲ ਦੀ ਛਿੰਝ ਕਮੇਟੀ, ਸਾਰੇ ਜ਼ਿੰਮੇਵਾਰ ਸੱਜਣ, ਮਾਨ ਸਨਮਾਨ ਹੋ ਰਿਹਾ ਜੀ। ਰੂਪੋਵਾਲ ਦੀ ਸਭ ਤੋਂ ਵੱਡੀ ਇਲਾਕੇ ਦੀ ਛਿੰਝ ਹੁੰਦੀ ਹੈ। ਗੋਦਾਵਰ ਚੰਦ ਜੀ, ਉਹਨਾਂ ਦਾ ਵੀ ਸਨਮਾਨ। ਮਾਸਟਰ ਜੀ ਆਓ ਜੀ।
ਜੀ
ਮਾਸਟਰ ਜਗਦੀਸ਼
ਮਾਸਟਰ ਜਗਦੀਸ਼ ਲਾਲ ਜੀ ਮਹਿਮੀ ਸਾਹਿਬ,
ਅਮਰੀਕ ਸਿੰਘ ਜੀ ਭੁੱਲਰ ਆਏ, ਕਰਮਦੀਨ ਜੀ, ਅਮਰੀਕ ਸਿੰਘ ਭੁੱਲਰ ਆਏ।
ਕਾਕੂ ਸਪੇਨ, ਕਾਕੂ ਸਪੇਨ, ਇੰਦਰਜੀਤ ਦਾ ਬੇਟਾ ਕਾਕੂ ਸਪੇਨ ਵਾਲਾ, ਕਾਕੂ ਸਪੇਨ।
ਬਹੁਤ ਬਹੁਤ ਧੰਨਵਾਦ। ਲੈ ਵੀ ਮੱਖਣ ਬਾਈ, ਨਾਲੇ ਜਾਣਕਾਰੀ ਦੇ ਦਿਓ, ਸਾਡੇ ਜੀਵਨ ਸਪੇਨ, ਕਾਕੂ ਸਪੇਨ, ਇਹਨਾਂ ਵੱਲੋਂ ਇੱਕ ਲੱਖ ਰੁਪਇਆ ਅਗਲੇ ਸਾਲ ਦੇ ਲਈ। ਤਾਂ ਉਧਰਲੇ ਪਾਸੇ ਰਵੀ ਸਾਡਾ ਭਰਾ ਆਸਟ੍ਰੇਲੀਆ ਦੀ ਧਰਤੀ ਦੇ ਵਿੱਚੋਂ ਮਹਿੰਗਾ ਸਿੰਘ ਦਾ ਪੋਤਰਾ, ਉਹਨਾਂ ਵੱਲੋਂ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਜਿੱਥੇ ਤੀਰ ਸਿੰਘ ਕੈਨੇਡਾ, ਪੁੱਤਰ ਚੂੜ ਸਿੰਘ ਜੀ ਕੈਨੇਡਾ, ਉਹਨਾਂ ਦੇ ਪਰਿਵਾਰ ਵੱਲੋਂ ਇਸ ਸਾਲ ਸਿੰਗਰ ਸੀ, ਅਗਲੇ ਸਾਲ ਸਪਲੈਂਡਰ ਮੋਟਰਸਾਈਕਲ ਹੈ। ਉੱਥੇ ਸਰਦਾਰ ਜੋਗਾ ਸਿੰਘ ਜੀ ਕੈਨੇਡਾ, ਸਵਰਗਵਾਸੀ ਸ਼ੀਤਲ ਸਿੰਘ ਜੀ ਯੂ ਐਸ ਏ, ਸਵਰਗਵਾਸੀ ਹਰਜਿੰਦਰ ਸਿੰਘ ਜੀ ਯੂ ਐਸ ਏ, ਸਨ ਬਖਸ਼ੀਸ਼ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਫਿਰ ਇੱਕ ਲੱਖ ਦੇ ਸਹਿਯੋਗ ਹੋਣਗੇ। ਇਹਨਾਂ ਸਾਰੇ ਪਰਿਵਾਰਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਹਾਂਜੀ, ਬਹੁਤ ਬਹੁਤ ਧੰਨਵਾਦ ਸਵਰਗਵਾਸੀ ਮੀਤਾ ਰਾਮ
ਵੀ ਸਾਡੇ ਭਾਈ ਜੀਵਨ ਸਪੇਨ, ਗੋਲਡੀ ਸੰਧੂ ਨਾਗਰਾ, ਪੰਮੀ ਖੈਰਾ, ਬਿੱਟੂ ਬਲੈਤੀਆ, ਸਾਰੇ ਵੀਰਾਂ ਦਾ ਧੰਨਵਾਦ। ਬਿੱਟੂ ਬਲੈਤੀਆ, ਜੀਵਨ ਸਪੇਨ, ਗੋਲਡੀ ਸੰਧੂ ਨਾਗਰਾ ਔਰ ਪੰਮੀ ਖੈਰਾ, ਵੀਰਾਂ ਦਾ ਬਹੁਤ ਵੱਡਾ ਸਹਿਯੋਗ, ਧੰਨਵਾਦ ਜੀ।
ਹਾਂਜੀ, ਸਾਡੇ ਪ੍ਰੀਤ ਕਬੱਡੀ ਕਰਾਂਤ ਰਹੀ ਆ, ਆਪਾਂ ਧੰਨਵਾਦ ਕਰਦੇ ਸਾਡੇ ਵੀਰ ਦਾ।
ਸ਼੍ਰੀ ਮੀਤਾ ਰਾਮ ਜੀ, ਸਾਬਕਾ ਸਰਪੰਚ ਪਿੰਡ ਖਹਿਰਾ, ਜਿਨ੍ਹਾਂ ਨੇ ਇਸ ਵਾਰ ਇੱਕ ਲੱਖ ਰੁਪਏ ਦਾ ਵੱਡਾ ਸਹਿਯੋਗ ਕੀਤਾ, ਸੋ ਉਹਨਾਂ ਦਾ ਸਨਮਾਨ ਮੈਂ ਬੇਨਤੀ ਕਰਦਾ ਕਿ ਖਹਿਰਾ ਸਾਹਿਬ ਜੇਲ੍ਹਾਂ ਦੀ ਡਿਊਟੀ ਲਾਉਣਗੇ, ਤੁਸੀਂ ਬੈਠੋ, ਬਾਕੀ ਵਿਹਲਾ ਕੋਈ ਨਹੀਂ ਹੈ।
ਮੰਗੇ ਇਧਰਲੇ ਪਾਸੇ kushti ਬਹੁਤ ਵੱਡੇ ਪੱਧਰ ਦੀ ਚੱਲ ਰਹੀ, ਕਾਲੂ ਪਹਿਲਵਾਨ ਜੀ ਬਾਰੋਵਾਲ ਤੇ ਦੂਸਰੇ ਪਾਸੇ ਜੀ ਵੇਹਰਾ।
ਆਓ ਜੀ ਭਾਈ, ਇੱਧਰ ਆਓ।
ਵਾਹ ਜੀ ਵਾਹ।
ਗੁਰਮੁਖ ਭਾਜੀ, ਤਾਰੀ ਭਾਜੀ, ਕੋਈ ਵਿਹਲਾ ਤੇ ਇੱਧਰ ਆ ਜਾਓ, ਸਨਮਾਨ ਲਓ।
ਸਾਡੇ ਪ੍ਰਗਟ ਸਿੰਘ ਜੀ,
ਤਾਰੀ ਭਾਜੀ ਆਓ, ਮਾੜਾ ਸਨਮਾਨ ਲਓ।
ਸਰਦਾਰ ਪ੍ਰਗਟ ਸਿੰਘ ਜੀ ਦੇ ਪੁੱਤਰ ਸਤਿੰਦਰ ਸਿੰਘ ਚੁੰਡੀ ਯੂ ਐਸ ਏ ਵੱਲੋਂ ਸੱਤਰ ਹਜ਼ਾਰ ਦੀ ਸੇਵਾ ਇਸ ਸਾਲ ਹੈ। ਉੱਤੇ ਸਰਦਾਰ ਜੋਗਾ ਸਿੰਘ ਕੈਨੇਡਾ, ਸਵਰਗਵਾਸੀ ਸੀਤਲ ਸਿੰਘ ਯੂ ਐਸ ਏ, ਸਵਰਗਵਾਸੀ ਹਰਜਿੰਦਰ ਸਿੰਘ ਯੂ ਐਸ ਏ, ਸਵਰਗਵਾਸੀ ਬਖਸ਼ੀਸ਼ ਸਿੰਘ ਦੇ ਪਰਿਵਾਰ ਵੱਲੋਂ ਇੱਕ ਲੱਖ ਰੁਪਏ ਦੀ ਸੇਵਾ।
ਹਾਂਜੀ ਰਿੰਕੇ।
ਹਾਂਜੀ।
ਬਿੰਦਾ ਖਹਿਰਾ ਜੀ ਇੱਕ ਜਾਣਕਾਰੀ ਦਿੰਦੇ ਵੀ ਸ਼ੀਰਾ ਪੰਚ ਸਾਹਿਬ ਬਕਾਪੁਰ ਤੇ ਨਾਲ ਲੱਖੀ ਭਾਜੀ, ਉਹਨਾਂ ਨੂੰ ਬੇਨਤੀ ਹੈ ਵੀ ਸਟੇਜ ਤੋਂ ਜਾ ਕੇ ਆਪਣਾ ਬਣਦਾ ਸਨਮਾਨ ਲੈ ਲਓ।
ਵਾਲੇ ਸੋਖੇ ਦਾ ਲਗਭਗ ਪੈਂਤੀ ਹਜ਼ਾਰ ਦੇ ਨਾਲ ਮਾਨ ਸਨਮਾਨ ਤੇ ਦਾਸ ਦਾ ਵੀ ਸਨਮਾਨ ਜਿਹੜਾ ਗਿਆਰਾਂ ਹਜ਼ਾਰ ਦੇ ਨਾਲ ਕੀਤਾ ਗਿਆ ਅਤੇ ਸੁੱਖੀ ਬੜਕ ਦਾ ਵੀ ਵੱਡੇ ਪੱਧਰ ਤੇ ਗਿਆਰਾਂ ਹਜ਼ਾਰ ਦੇ ਨਾਲ ਮਾਨ ਸਨਮਾਨ ਕੀਤਾ ਗਿਆ। ਅਵਤਾਰ ਭੋਲਾ ਖਹਿਰਾ ਜੀ ਕਹਿੰਦੇ ਨੇ ਯੂ ਐਸ ਦੇ ਵਿੱਚ ਬੈਠੇ ਵੱਡੇ ਖੇਡ ਪ੍ਰਮੋਟਰ ਜੇ।
ਇੱਧਰ ਇਮਰਾਨ ਇੱਧਰ ਇਮਰਾਨ ਖਾਨ ਯੂ ਐਸ ਏ, ਗੱਗੂ ਢੜਵਾੜ ਯਾਰਾਂ ਦੇ ਯਾਰ ਨੇ, ਦੋਨੇ ਢੜਵਾੜਾ ਪਿੰਡ ਦੇ ਨੇ। ਕੱਲਾ ਇੱਕ ਤੇ ਦੋ ਗਿਆਰਾਂ ਵਾਲੀ ਗੱਲ ਰਹਿੰਦੀ ਹੈ। ਪੰਜਾਬ ਦੇ ਕਿਸੇ ਵੀ chinj mela ਦੀ ਕਬੱਡੀ ਕੱਪ ਦੀ ਗੱਲ ਕਰੀਏ ਤੇ ਇਮਰਾਨ ਖਾਨ ਤੇ ਗੱਗੂ ਢੜਵਾੜ ਦਾ ਸਹਿਯੋਗ ਰਹਿੰਦਾ। ਅੱਜ ਦੇ chinj mela ਨੂੰ live ਦੇਖ।
ਇਹਨਾਂ ਭਰਾਵਾਂ ਦਾ ਧੰਨਵਾਦ ਹੈ। ਲਓ ਵੱਡੀ kushti ਚੱਲ ਰਹੀ ਹੈ, ਕਾਲੂ ਪਹਿਲਵਾਨ ਜੀ ਬਾੜੋ ਫੁੱਲਾਂ ਵਾਲੀ ਕੈਚ ਤੇ ਰਵੀ ਪਹਿਲਵਾਨ ਜੀ ਵੇਹਰਾ। ਆਹ kushti ਪੁਆਇੰਟ ਦੇ ਆਧਾਰ ਤੇ ਚੱਲ ਰਹੀ ਬਿਲਕੁਲ ਸਟੇਜ ਦੇ ਸਾਹਮਣੇ। ਭਰਾਵਾਂ ਦਾ ਦਿਲੋਂ ਧੰਨਵਾਦ। ਇੱਧਰ ਕਾਲੂ ਦੀ ਤਾੜੀਆਂ ਮਾਰਦੇ ਉੱਪਰਲੇ ਪਾਸੇ ਆ, ਉੜਦੀ ਮਾਂ ਮਿੱਟੀ ਦੀ ਧੂੜ ਨਜ਼ਰ ਆ ਰਹੀ ਹੈ ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਹੈ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਹੈ। ਮੋਮਬੱਤੀ ਦੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ, ਆਹ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਅੱਜ ਕਹਿੰਦੇ ਦੁਨੀਆ ਦੇ ਵੱਡੇ ਮਾਲਾ ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ, ਛਿੰਝ ਕਮੇਟੀਆਂ ਅੱਜ ਦੇ ਛਿੰਝ ਮੇਲੇ 'ਚ ਪੁੱਜੀਆਂ ਨੇ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ।
ਸਾਡੇ ਮਨਜੀਤ ਭਾਜੀ ਪੁਰਤਗਾਲ ਵਾਲੇ, ਉਹ ਵੀ live ਜੁੜੇ ਹੋਏ ਨੇ, ਧੰਨਵਾਦ ਕਰਦੇ ਆ।
ਇੱਧਰ ਜੱਸਾ ਕੈਨੇਡਾ ਗਾਮਾ ਖੇਰਾ ਜੀ ਉਹਨਾਂ ਵੱਲੋਂ
ਉਹਨਾਂ ਵੱਲੋਂ ਵੀ ਮਾਣ ਦੇ ਜੱਫੇ ਆਉਣਗੇ, ਆਪਾਂ ਧੰਨਵਾਦ ਕਰਦੇ ਆ। ਮੰਗਾ ਕਲਸੀ ਖੁਸ਼ ਹੈ ਕਿ ਬਿੱਟੂ ਬਲੈਤੀਆ ਉਹ ਵੀ ਪੂਰਾ ਖੁਸ਼ ਹੈ, live ਤੱਕ ਰਿਹਾ, ਮਾਇਆ ਦੇ ਖੁੱਲੇ ਜੱਫੇ ਭੇਜ ਰਿਹਾ। ਆਪਾਂ ਧੰਨਵਾਦ ਕਰਦਾ ਕਰਦੇ ਆ ਮੰਗੇ ਕਲਸੀ ਗੋਲਡੀ ਵੀਰ ਦਾ।
ਉਧਰ ਵੱਡੀਆਂ ਕੁਸ਼ਤੀਆਂ ਦੇ ਵਿੱਚ ਵੱਡਾ ਨਾਮ ਹੈ ਸੁੱਖੇ। ਜਦੋਂ ਕੋਈ ਜਿਹੜਾ ਟਾਸ ਜਿੱਤ ਗਿਆ, ਮੈਨੂੰ ਦੱਸ ਦੇ, ਜਿਹੜਾ ਟਾਸ ਜਿੱਤ ਗਿਆ ਉਸ ਮਾਲ ਨੂੰ ਆਪਾਂ ਨਾਲੇ ਜਿਹੜੀ ਜ਼ਿੰਮੇਵਾਰੀ ਵਧਾ ਦੇਣੀ ਆ। ਲਓ ਉਧਰਲੇ ਪਾਸੇ ਕਾਲੂ ਪਹਿਲਵਾਨ ਜੀ ਬਾਹਰੋਵਾਲ, ਰਵੀ ਪਹਿਲਵਾਨ ਜੀ ਵੇਹਰੇ ਦੇ ਦਰਮਿਆਨ ਵੱਡੀ kushti ਚੱਲ ਰਹੀ ਹੈ।
ਵਾਹ ਜੀ ਵਾਹ। ਲੈ ਵੇ ਕਰਮਦੀਨ, ਉਧਰ ਸਾਡਾ ਵੀਰ ਕਹਿੰਦਾ, ਉਹ ਯਾਰ ਕਾਕਾ ਕੀ ਕਰੀਏ ਇਹਨੂੰ? ਕਾਕੂ ਸਪੇਨ ਤੇ ਜੀਵਨ ਸਪੇਨ ਅਗਲੇ ਸਾਲ ਕਹਿੰਦੇ ਇੱਕ ਲੱਖ ਰੁਪਈਏ ਦਾ ਵੱਡਾ
ਆਪਣਾ ਸਨਮਾਨ ਲੈ ਕੇ ਜਾਓ ਜੀ। ਸੁਖੀਰ ਸਿੰਘ ਜੀ ਸੁੱਖਾ ਭਾਜੀ ਆਓ।
ਹਾਂ, ਕਾਲਾ ਜੱਟ ਧੋਥਣਾ ਵਾਲਾ ਕਾਲਾ।
ਜੋਨੀ ਮੇਰਾ ਵੀਰ ਆਓ, ਜੋਨੀ। ਜੋਨੀ ਆਓ ਜੀ।
ਕਾਲਾ ਪਹਿਲਵਾਨ ਜੱਟ ਧੋਥਣਾ ਵਾਲਾ ਜਲਦੀ ਆਵੇ ਮੇਰੇ ਕੋਲ।
ਜੋਨੀ।
ਮੰਗੇ ਕਲਸੀ ਤੇ ਰਸਮ
ਬਲਜਿੰਦਰ ਸਿੰਘ ਜੋਨੀ ਆਓ ਜੀ।
ਉਧਰ ਸਾਡਾ ਵੀਰ
ਦੀਪਾ ਜੋਨੀ ਆਓ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਰਵੀ ਭਾਜੀ ਜਿਹੜੇ ਨੇ ਅਗਲੇ ਸਾਲ ਬੁਲਟ ਮੋਟਰਸਾਈਕਲ ਦੀ ਸੇਵਾ।
ਆਹ kushti ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ। ਇੱਕ ਪਾਸੇ ਕਾਲੂ ਪਹਿਲਵਾਨ ਜੀ ਬਾੜੋ ਵਾਲਾ, ਰਵੀ ਪਹਿਲਵਾਨ ਜੀ ਵੇਹਰੇ ਦੇ ਦਰਮਿਆਨ ਕਹਿੰਦੇ ਵੱਡੀ kushti ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਗੂਗਲ ਤੋਂ ਸਰਚ ਨਹੀਂ ਹੁੰਦੇ ਹੌਸਲੇ, ਲੱਗਦੀ ਦਲੇਰੀਆਂ ਦੀ ਸੇਲ ਨਹੀਂ ਹੁੰਦੀ, ਮਿਲਦੇ ਜਨੂਨ ਡਿਸਕਾਊਂਟ ਤੇ ਨਹੀਂ, ਜਜ਼ਬੇ ਦੀ ਪੀਡੀਐਫ ਮੇਲ ਨਹੀਂ ਹੁੰਦੀ। ਖੇਤਾਂ ਵਾਲੀ ਪਈ ਨਾਪ ਕਿੱਥੋਂ ਦੱਸਦੇ, ਦੇਖਣੀ ਜ਼ਮੀਨ ਪੈਂਦੀ ਹਰ ਕੋਣ ਤੋਂ, ਔਰ ਠੋਕਰਾਂ ਸਿਖਾਉਂਦੀਆਂ ਨੇ ਬੱਲ ਜਿਉਣ ਦਾ, ਮਿਲਦੇ ਤਜਰਬੇ ਨਾ ਐਮਾ ਜਿਉਣ ਤੋਂ। ਅਗਲੇ ਮਹੀਨੇ ਦੀ ਨੌਂ ਤਰੀਕ ਗੜੀ ਮਾਨ ਸਿੰਘ ਦਾ ਵੱਡਾ dangal ਹੋਣਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਉਹਨਾਂ ਆ ਕੇ ਪਹੁੰਚਣਾ। ਦੁਆਬੇ ਦਾ ਪ੍ਰਸਿੱਧ dangal ਹੈ, ਦੁਨੀਆ ਦੇ ਵੱਡੇ ਵੱਡੇ ਦਰਸ਼ਕ ਹੋਣੇ ਆ।
ਨਗਰ ਪਿੰਡ ਤੋਂ ਸਰਪੰਚ ਸਾਹਿਬ ਆ ਕੇ ਆਪਣਾ ਸਨਮਾਨ ਲਓ ਜੀ। ਨਗਰ ਪਿੰਡ ਦੇ ਸਰਪੰਚ ਸਾਹਿਬ
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ ਆਪਣਾ ਸਨਮਾਨ ਲਓ ਜੀ।
ਨਗਰ ਪਿੰਡ ਦੇ ਸਰਪੰਚ ਨਿਰਮਲ ਸਿੰਘ ਦੇ ਸਰਪੰਚ ਸਾਡੇ ਤੇ ਆਪਾਂ ਧੰਨਵਾਦ ਕਰਦੇ ਆ।
ਆਪਣਾ ਸਨਮਾਨ ਬਸ ਬਸ।
ਇੱਧਰ ਸੁੱਖਾ ਸਾਡਾ ਵੀਰ ਪ੍ਰਸਿੱਧ ਵੇਟ ਲਿਫਟਰ ਸੁੱਖੇ ਭਾ, ਆਪਾਂ ਧੰਨਵਾਦ ਕਰਦੇ, ਵੱਡਾ ਯੋਗਦਾਨ ਆ ਤੇਰਾ। ਭਾਜੀ ਮੈਨੂੰ ਦੋ ਕੁ ਮਿੰਟ ਵੇਟ ਕਰ ਲੈ ਪਲੀਜ਼, ਬੈਠ ਜਾ, ਬਹਿ ਕੇ ਵੇਖ ਤੁਸੀਂ ਉਹ ਕੋਈ ਗੱਲ ਨਹੀਂ, ਭਾਵੇਂ ਆਪਣੇ ਪਿੰਡ ਦਾ ਹੋਵੇ, ਚਾਹੇ ਆਪਾਂ ਘੁੰਮ ਫਿਰ ਕੇ ਮੇਲਾ ਦੇਖਣਾ ਪਲੀਜ਼।
ਹੈਲੋ ਰਿੰਕੇ, ਅਗਲੇ ਮਹੀਨੇ ਦੀ ਵੀਹ ਤਰੀਕ ਨਾਗਰਿਆਂ ਦਾ chinj mela ਹੋਣਾ। ਅਗਲੇ ਮਹੀਨੇ ਦੀ ਉੱਨੀ ਤਰੀਕ ਨੂੰ ਜਿਹੜਾ dangal ਹੋਣਾ ਹੈ, ਉਹ dangal ਹੋਵੇਗਾ ਲਾਂਬੜਾ ਲੱਲੀਆਂ ਦਾ। ਅਗਲੇ ਮਹੀਨੇ ਦੀ ਤੇਰਾਂ ਤਰੀਕ ਸੁਲਤਾਨਪੁਰ ਦਾ chinj mela ਹੋਣਾ, ਆਪਣੇ ਦੇ ਲਾਗੇ ਸੁਲਤਾਨਪੁਰ ਹੈ। ਪੰਦਰਾਂ ਤਰੀਕ ਜਿਹੜਾ ਕੋਟ ਰਾਣੀ ਦਾ ਹੋਣਾ। ਅਗਲੇ ਮਹੀਨੇ ਦੇ ਜਿਹੜੇ dangal ਹੋਣਗੇ, ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜ਼ਰੂਰ ਸਾਥ ਦੇਣਾ। ਔਰ ਇੱਕੀ ਤਰੀਕ ਕੰਗ ਸਾਬੂ ਦੇ dangal ਦੀ ਗੱਲ, ਚੌਵੀ ਤਰੀਕ ਉੱਚੇ ਪਿੰਡ ਦਾ dangal ਹੋਣਾ ਅਗਲੇ ਮਹੀਨੇ ਦੇ ਵਿੱਚ। ਤੇ ਅੱਜ ਦੇ chinj ਮੇਲੇ ਦੀ ਗੱਲ, ਸਮੁੱਚੇ ਨਗਰ ਖੈਰੇ ਭੱਟੀਆਂ ਦੀ ਧਰਤੀ ਦੀ ਗੱਲ ਚੱਲ ਰਹੀ ਹੈ। ਤੇ ਸਾਹਮਣੇ ਦੇਖਾਂਗੇ ਮੱਲ ਰਵੀ ਪਹਿਲਵਾਨ ਜੀ ਵੇਹਰਾ ਤੇ ਕਾਲੂ ਪਹਿਲਵਾਨ ਜੀ ਬਾਹਰੋਵਾਲ ਦੇ ਦਰਮਿਆਨ kushti ਕਹਿੰਦੇ ਵੱਡੇ ਪੱਧਰ ਤੇ ਚੱਲ ਰਹੀ ਹੈ।
ਆਹ ਭਲਵਾਨ ਜੀ, ਥੋੜਾ ਘੁੰਮ ਫਿਰ ਕੇ ਇੱਧਰ ਪਿੱਛੇ ਸਾਡੇ ਦਰਸ਼ਕ ਵੀਰ ਇਤਰਾਜ਼ ਕਰਦੇ ਆ ਵੀ ਥੋੜੇ ਜਿਹਾ ਤੁਸੀਂ ਘੁੰਮ ਫਿਰ ਕੇ ਪਲੀਜ਼, ਬਾਰ ਬਾਰ ਬੇਨਤੀ ਹੈ। ਹਾਂਜੀ, ਇਸੇ ਤਰ੍ਹਾਂ ਤੀਹ ਤਰੀਕ ਨੂੰ ਕਹਿੰਦੇ ਬਈ ਆਲੋਵਾਲ ਲੁਧਿਆਣਾ।
ਵੀਹ ਮਿੰਟ ਹੋ ਗਏ ਨੇ, ਪੰਜ ਮਿੰਟ ਅਜੇ ਚੱਲਦੇ ਟਾਈਮ ਦੇ ਵਿੱਚੋਂ ਰਹਿੰਦੇ ਆ।
ਹਾਂ, ਸੇਬ ਖਹਿਰਾ ਜਿਹਦਾ ਕਹਿੰਦੇ ਨਵਾਂ ਗੀਤ ਆ ਰਿਹਾ, ਆਪਾਂ ਧੰਨਵਾਦ ਕਰਦੇ ਉਸ ਵੀਰ ਦਾ ਵੀ ਬਹੁਤ ਬਹੁਤ। ਤੇ ਬੜਾ ਵਧੀਆ ਹੁਣ ਇਹ ਜਿਹੜਾ ਚੱਲ ਰਿਹਾ।
ਗਿੰਦੇ ਚੱਲਦੇ ਤੇ kushti
ਸੋਨੀ ਭਾਜੀ, ਬਹੁਤ ਵਧੀਆ ਜ਼ਿੰਮੇਵਾਰੀ ਨਿਭਾਈ ਤੁਸੀਂ ਵੱਡੇ ਪੱਧਰ ਤੇ, ਜਿੱਥੇ ਯੋਗਦਾਨ ਵੀ ਵੱਡਾ ਇੰਦਰਜੀਤ ਸਿੱਧੂ ਸਾਹਿਬ ਦਾ ਵੀ।
ਰੇਸ਼ਮ ਲਾਲ ਜੀ ਚਾਚਾ ਜੀ ਆ ਕੇ ਸਨਮਾਨ ਲਓ ਜੀ ਆਪਣਾ।
ਸੋ ਅਸੀਂ ਧੰਨਵਾਦ ਕਰਦੇ ਹਾਂ ਬਲਜਿੰਦਰ ਸੋਨੀ ਭਾਜੀ ਦਾ, ਵੱਡੇ ਮਾਣ ਕਰਦੇ ਨੇ ਬੋਲਾਂ ਤੋਂ ਖੁਸ਼ ਹੋ ਕੇ। ਧਰਮਿੰਦਰ ਬੱਕਾਪੁਰੀਆ।
ਰਿੰਕੇ ਯਤਨ ਸਾਈਂ ਸਾਹਿਬ ਪੁੱਜੇ, ਉਹਨਾਂ ਨੂੰ ਬੇਨਤੀ ਹੈ ਮਿਹਰਬਾਨੀ ਕਰਕੇ ਸਟੇਜ ਤੇ ਆ ਕੇ ਬਣਦਾ ਸਨਮਾਨ ਲੈ ਲਓ।
ਹਾਂਜੀ,
ਸਾਡੀ ਛਿੰਝ ਕਮੇਟੀ ਖਹਿਰਿਆਂ ਦੇ ਵੱਲੋਂ ਬੱਕਾਪੁਰ ਤੋਂ ਸਾਡੇ ਯਤਨ ਸਾਈਂ ਜੀ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਵੀ ਜਾ ਕੇ ਪ੍ਰਬੰਧਕਾਂ ਦੇ ਕੋਲੋਂ ਸਨਮਾਨ ਲੈ ਲੈਣਾ। ਬੇਨਤੀ ਹੈ ਜੀ, ਆ ਜਾਓ। ਬਹੁਤ ਵੱਡੇ ਪੱਧਰ ਦੀ ਜਿਹੜੀ kushti ਚੱਲ ਰਹੀ ਹੈ, ਉਧਰਲੇ ਪਾਸੇ ਰਵੀ ਪਹਿਲਵਾਨ ਜੀ ਵੇਹਰਾ, ਕਾਲੂ ਪਹਿਲਵਾਨ ਜੀ ਬਾਹਰੋਵਾਲ ਦੇ ਦਰਮਿਆਨ ਜਿਹੜੀ kushti ਇੱਕ ਨੰਬਰ ਝੰਡੀ ਦੀ kushti ਹੈ। ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਮਹਾਬਲੀ ਰਣਜੀਤ ਸਿੰਘ ਹੋਇਆ ਨਾਲ ਜ਼ੋਰ ਦੇ ਮੁਲਕ ਲਾਏ ਗਿਆ, ਮੁਲਤਾਨ, ਕਸ਼ਮੀਰ, ਪਿਸ਼ਾਵਰ, ਚੰਬਾ, ਜੰਮੂ, ਕਾਂਗੜਾ ਕੋਟ ਨਿਭਾਏ ਗਿਆ, ਕੁੱਲ ਮੁਲਕ ਨੇ ਚੀਨ ਦੀ ਲਦਾਖ ਤੋੜੀ ਸਿੱਕਾ ਆਪਣੇ ਨਾਮ ਦਾ ਚਲਾਇਆ ਗਿਆ, ਸ਼ਾਹ ਮੁਹੰਮਦਾ ਜਾਨ ਪਚਾਸ ਵਰਸਾ ਅੱਛਾ ਰੱਜ ਕੇ ਨਾਮ ਕਮਾਇਆ ਗਿਆ। ਬਹੁਤ
dangal ਹੈ ਬੜੇ ਵਧੀਆ।
ਬੱਕਾਪੁਰ ਤੋਂ ਕਹਿੰਦੇ ਜਤਨ ਸਾਈਂ ਜੀ ਆਏ ਆ, ਅਸੀਂ ਉਹਨਾਂ ਨੂੰ welcome ਕਹਿੰਦੇ ਤੇ ਮੰਚ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਬੱਕਾਪੁਰ ਤੋਂ ਜਤਨ ਸਾਈਂ ਜੀ
ਹਾਲਾਂਕਿ ਪਹਿਲਾਂ ਭਲਵਾਨਾਂ ਨੇ ਥੋੜਾ ਡਿਸਪਲਿਨ ਭੰਗ ਕਰ ਦਿੱਤਾ, ਪਰ ਬਾਅਦ ਵਿੱਚ ਬਿਲਕੁਲ ਦਰੁਸਤ ਮੇਲਾ।
ਲੱਕੀ ਦਾ ਆਓ ਜੀ, ਸਾਈਂ ਜੀ ਦਾ ਸਨਮਾਨ ਬੱਕਾਪੁਰ ਤੋਂ ਕੱਸ ਕੇ ਰੱਖਿਆ ਕਰੋ।
ਇਧਰਲੇ ਪਾਸੇ kushti ਬਹੁਤ ਟੌਪ ਦੀ ਚੱਲ ਰਹੀ, ਉੱਪਰਲੇ ਪਾਸੇ ਰਵੀ ਪਹਿਲਵਾਨ ਜੀ ਵੇਹਰਾ, ਕਾਲੂ ਪਹਿਲਵਾਨ ਜੀ ਬਾਹਰੋਵਾਲ ਥੱਲੜੇ ਪਾਸੇ ਹੈ।
ਮੇਲੇ ਤੰਦਰੁਸਤੀ ਦੇ ਮਿੱਤਰ।
ਮਾਰੋ ਦਾਵਜ ਮੱਲੋ, ਸ਼ਾਬਾਸ਼।
ਕਾਲੇ ਪਹਿਲਵਾਨ ਜੀ, ਕਾਲੇ ਪਹਿਲਵਾਨ ਜੀ, ਆ ਜਿਹੜੇ ਭਲਵਾਨ ਇਹਨਾਂ ਨੂੰ ਸਾਈਡ ਤੇ ਕਰਦੇ, ਪਿੱਛੇ ਦੇਖਣ ਵਾਲੇ ਬੜਾ ਇਤਰਾਜ਼ ਕਰਦੇ ਆ, ਕਹਿੰਦੇ ਬਈ ਇਹ ਬਾਰ-ਬਾਰ ਤੇ ਸਾਹਮਣੇ ਆ ਜਾਂਦੇ ਆ। ਹਾਂ, ਸਾਡੇ ਰਾਜਾ ਤੋਂ ਪੰਨਾ ਜੀ ਆ ਵੀ ਧੰਨਵਾਦ ਕਰਦੇ ਆ। ਆਖਰੀ ਪਲ ਚੱਲਦੇ ਹੋਏ kushti dangal ਦੇ ਸੁੱਖੇ ਵੀਰ ਆ, ਜਿਹਨਾਂ ਦੀ ਡਿਊਟੀ ਨਹੀਂ ਹੈਗੀ, ਪਲੀਜ਼ ਉਹਨਾਂ ਨੂੰ ਇੱਕ ਸਾਈਡ ਤੇ ਕਰਦੇ। ਆਪਾਂ ਗੁੱਗਾ ਟੋਲੀ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਉੱਥੇ ਰਵੀ ਆਸਟ੍ਰੇਲੀਆ, ਬਹੁਤ ਬਹੁਤ ਧੰਨਵਾਦ ਬਾਈ ਦਾ, ਜਿਨ੍ਹਾਂ ਵੱਲੋਂ ਅਗਲੇ ਸਾਲ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਰਵੀ ਆਸਟ੍ਰੇਲੀਆ ਮੇਰੇ ਵੀਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਬੁਲਟ ਮੋਟਰਸਾਈਕਲ ਅਗਲੇ ਸਾਲ ਦਿੱਤਾ ਜਾਣਾ।
ਬਹੁਤ ਵੱਡੇ ਪੱਧਰ ਦੀ kushti ਚੱਲ ਰਹੀ ਹੈ। ਉੱਪਰਲੇ ਪਾਸੇ ਰਵੀ ਪਹਿਲਵਾਨ ਜੀ ਵੇਹਰਾ ਤੇ ਥੱਲੇ ਪਾਸੇ ਕਾਲੂ ਪਹਿਲਵਾਨ ਜੀ ਬਾੜੂ ਵਾਲਾ। ਮੰਗਾ ਬਿਜਲੀ ਵਾਲਾ ਕਿੱਧਰ ਆਈ ਸਾਨੂੰ ਮਿਲਿਆ ਆ ਕੇ। ਓਹੋ, ਇਹ ਰਵੀ ਪਹਿਲਵਾਨ ਜੀ ਵੇਹਰੇ ਵਾਲੇ ਨੇ ਸਿਰਾ ਕਰਾ ਦਿੱਤਾ। ਆਹ ਤਾੜੀਆਂ ਮਾਰ ਦੋ ਜੋਰਾ ਮੁੰਡੇ ਨੇ, ਆਹ ਬੱਲੇ ਬੱਲੇ ਕਰਵਾ ਦਿੱਤੀ, ਮੇਲਾ ਲੁੱਟ ਲਿਆ। ਆਹ ਧੰਨਵਾਦ ਹੈ। ਚਲਦੀ kushti ਦੇ ਵਿੱਚ ਰਵੀ ਪਹਿਲਵਾਨ ਜੀ ਵੇਹਰਾ ਸਿਰਾ ਕਰਵਾ ਗਿਆ।
ਕਰ ਹੁੰਦੀ ਗੱਲਾਂ ਨਾਲ ਨਹੀਂ ਮੈਦਾਨ ਜਿੱਤ ਹੁੰਦੇ, ਰੂਪ ਰੱਬ ਦਾ ਹੁੰਦਾ ਉਸਤਾਦ ਜਾਵੇ।
ਸਾਡੇ ਲਈ ਕਾਕੂ ਸਪੇਨ।